ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਅਜਿਹੀ ਵੀਡੀਓ ਕਰਾਚੀ ਦੀ ਦੱਸੀ ਜਾ ਰਹੀ ਹੈ। ਕਰਾਚੀ ਦੇ ਸੁਪਰਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਪਰ ਅੱਗ ਬੁਝਾਉਣ ਦਾ ਤਰੀਕਾ, ਜਿੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਮੁਸਲਿਮ ਧਰਮ ਦੇ ਨਾਲ ਜੁੜੇ ਵਿਅਕਤੀ ਜੋ ਅੱਗ ਨੂੰ ਅਜ਼ਾਨ ਦਾ ਪ੍ਰਯੋਗ ਕਰਕੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕੀ ਇੰਜ ਅੱਗ ਬੁਝਾਈ ਜਾ ਸਕਦੀ ਹੈ ਜਾਂ ਨਹੀਂ, ਇਹ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਣਾ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਅਜਿਹੀ ਵੀਡੀਓ ਕਰਾਚੀ ਦੀ ਦੱਸੀ ਜਾ ਰਹੀ ਹੈ। ਕਰਾਚੀ ਦੇ ਸੁਪਰਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਪਰ ਅੱਗ ਬੁਝਾਉਣ ਦਾ ਤਰੀਕਾ, ਜਿੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਮੁਸਲਿਮ ਧਰਮ ਦੇ ਨਾਲ ਜੁੜੇ ਵਿਅਕਤੀ ਜੋ ਅੱਗ ਨੂੰ ਅਜ਼ਾਨ ਦਾ ਪ੍ਰਯੋਗ ਕਰਕੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕੀ ਇੰਜ ਅੱਗ ਬੁਝਾਈ ਜਾ ਸਕਦੀ ਹੈ ਜਾਂ ਨਹੀਂ, ਇਹ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਣਾ।